ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਲੱਗੇ ਸੀ ਆਪਾਂ ਹੁਣ ਸ਼ੁਰੂ ਕਰਨ। 12 ਵੱਜ ਗਏ ਟਾਈਮ, 12 ਵਜੇ ਦਾ ਹੋ ਗਿਆ। ਤੇ ਇਹ ਤੋਂ ਪਹਿਲਾਂ ਫਤਿਹ ਕੋਲ ਸੀਗਾ ਫੋਨ, ਤਾਂ ਕਰਕੇ ਮੈਂ ਕੰਮ ਕਰਨ ਲੱਗ ਗਈ ਸੀਗੀ ਤੇ ਫਤਿਹ ਕਾਰਟੂਨ ਦੇਖਦਾ ਸੀਗਾ। ਫਿਰ ਨਹੀਂ, ਇਹ ਮੈਨੂੰ ਕੰਮ ਨਹੀਂ ਕਰਨ ਦਿੰਦਾ, ਤਾਂ ਕਰਕੇ ਇਹਨੂੰ ਫੋਨ ਦੇ ਲਾਲਚ ਲਾਇਆ ਹੋਇਆ ਸੀਗਾ ਮੈਂ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹੋਏ ਭੈਣ ਭਰਾ, ਉਹ ਸਾਡੇ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਜੀ, ਸਬਸਕ੍ਰਾਈਬ।
ਆਇਓ ਅੰਕਲ, ਆਇਆ ਨਹੀਂ ਕੋਈ? ਆਇਆ ਨਹੀਂ। ਉਹ ਉਤਾਰ ਦੇ ਮੇਰੀ 40 ਕਿਲੋ ਵਾਲਾ ਥੱਲੇ ਨਾ, ਹੋਰ ਕੋਈ ਚੱਕਰ ਨਹੀਂ ਹੈ ਜੀ।
ਚਾਹ ਪੀਵੇਗਾ?
ਬਸ ਕੋਈ ਨਹੀਂ।
ਪਾਣੀ ਲਿਆਵਾਂ ਅੰਕਲ ਜੀ?
ਪਾਣੀ।
ਪਾਣੀ ਲਿਆਓ।
ਪਾਣੀ ਉਹ ਕਰ ਲਓ, ਜਾਣਗੇ ਦੇਣਾ।
ਨਾ, ਠੀਕ ਆ, ਉਹ ਵੀ ਠੀਕ ਆ, ਠੀਕ ਆ ਜੀ।
ਇਧਰ ਅੰਕਲ ਲਿਆਏ ਸਮਾਨ, ਪੁੱਟੀ ਵਗੈਰਾ ਕਰਵਾਉਣਗੇ ਇਹ ਕੋਠੀ ਨੂੰ। ਭਾਈ ਤਾਰ ਕੇ ਚਲਾ ਗਿਆ ਸਮਾਨ ਇਹ। ਤੇ ਕੱਲ ਨੂੰ ਲੱਗਣਗੇ ਮਿਸਤਰੀ ਪੁੱਟੀ ਕਰਨ ਵਾਲੇ। ਤੇ ਟਾਈਮ ਹੋ ਗਿਆ, ਮੈਨੂੰ ਲੱਗਦਾ 12 ਵੱਜ ਗਏ ਹੋਣਗੇ। ਇੱਧਰ ਫਤਿਹ ਸਿੰਘ ਸੋ ਰਿਹਾ, ਗੱਡੀ ਹੱਥ 'ਚ। ਨੀਂਦ ਚੜੀ ਪਈ ਹੈ। ਤੇ ਮੈਂ ਖਾਣ ਲੱਗੀ ਸੀ ਹੁਣ ਚੌਲ। ਚੌਲ ਬਣਾਏ ਸੀਗੇ। ਪਹਿਲਾਂ ਮੈਂ ਵੀਡੀਓ ਤਾਂ ਨਹੀਂ ਸਟਾਰਟ ਕਰੀ ਸੁਬਾਹ ਤੋਂ, ਤੇ ਇਹਦਾ ਕਰਕੇ ਫਤਿਹ ਲਈ ਬੈਠਾ ਸੀਗਾ ਫੋਨ।
ਹਾਂਜੀ, ਚੌਲ ਆਪਣੇ ਬਣ ਗਏ। 12 ਵਜੇ ਦਾ ਟਾਈਮ ਹੋ ਗਿਆ, ਹੁਣ ਆਪਾਂ ਚੌਲ ਖਾਣ ਲੱਗੇ ਸੀਗੇ। ਆਜੋ ਤੁਸੀਂ ਵੀ ਖਾ ਲਓ। ਤੇ ਅੱਜ ਮੈਂ ਚੌਲ ਬਣਾਏ ਆ ਵੜੀਆਂ ਪਾ ਕੇ। ਵੜੀਆਂ ਪਾ ਕੇ ਚੌਲ ਬਣਾਏ ਆ ਅੱਜ ਮੈਂ, ਆਲੂ ਵੜੀਆਂ। ਫਤਿਹ ਹਜੇ ਸੁੱਤਾ ਪਿਆ, ਉਹ ਇਕੱਲੇ ਆਲੂ ਖਾਊਗਾ, ਚੌਲ ਤਾਂ ਬਹੁਤ ਘੱਟ ਖਾਂਦਾ ਉਹ। ਟੇਸਟੀ ਟੇਸਟੀ ਚੌਲ, ਆਇਓ ਖਾ ਲਓ ਤੁਸੀਂ ਵੀ ਸਾਰੇ। ਪਹਿਲਾਂ ਫਤਿਹ ਫੋਨ ਲਈ ਬੈਠਾ ਸੀ, ਇਸ ਕਰਕੇ ਵਲੌਗ ਸਵੇਰ ਤੋਂ ਸ਼ੁਰੂ ਨਹੀਂ ਕੀਤਾ ਮੈਂ। ਤੇ ਹੁਣ ਉਹ ਸੌਂ ਗਿਆ, ਹੁਣ ਫੋਨ ਫ੍ਰੀ ਹੋਇਆ ਸੀਗਾ। ਜਦੋਂ ਮੈਂ ਕੰਮ ਕਰਦੀ ਹੁੰਦੀ ਹਾਂ ਥੋੜ੍ਹਾ ਬਹੁਤਾ, ਉਹਨੂੰ ਲਾਲਚ ਲਾਉਣਾ ਪੈਂਦਾ, ਫੋਨ ਦੇ ਕੇ ਬਿਠਾਉਣਾ ਪੈਂਦਾ, ਨਹੀਂ ਸ਼ਰਾਰਤਾਂ ਕਰਦਾ, ਮੈਨੂੰ ਕੰਮ ਨਹੀਂ ਕਰਨ ਦਿੰਦਾ। ਤੇ ਹੁਣ ਉਹ ਸੁੱਤਾ ਪਿਆ ਸੀਗਾ, ਤਾਂ ਕਰਕੇ ਮੈਂ ਕਿਹਾ ਚੱਲ ਨਾਲੇ ਚੌਲ ਖਾ ਲਾਂ, ਨਾਲੇ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ, ਮੈਂ ਕਿਹਾ ਵਲੌਗ। ਅੱਜ ਸਵੇਰ ਦਾ ਕੁਛ ਖਾਧਾ ਹੋਇਆ ਨਹੀਂ ਮੈਂ, ਸਵੇਰ ਦੀ ਭੁੱਖ ਲੱਗੀ ਹੋਈ ਆ। ਹੁਣ ਬਣਾਏ ਤਾਂ ਪਏ ਆ ਚੌਲ, ਘੰਟਾ ਹੋ ਗਿਆ ਬਣਾਇਆ ਨੂੰ, ਤਾਂ ਬਸ ਵੈਸੇ ਹੀ ਦਿਲ ਜਿਹਾ ਨਹੀਂ ਕਰਿਆ ਖਾਣ ਨੂੰ। ਇਹ ਆਪਾਂ ਪਾ ਲਈ ਚੌਲ। ਤੇ ਸੁਬਾਹ ਉੱਠਣ ਸਾਰ ਪਹਿਲਾਂ ਮੈਂ ਸਾਰਾ ਰਸੋਈ ਦਾ ਸੈਲਫ ਵਗੈਰਾ ਸਾਫ਼ ਕਰਦੀ ਹੁੰਦੀ ਹਾਂ, ਫੇਰ ਹੀ ਖਾਣਾ ਬਣਾਉਣ ਲੱਗਦੀ ਹੁੰਦੀ ਹਾਂ। ਰੋਟੀ ਰੂਟੀ ਚੰਗੀ ਤਰ੍ਹਾਂ ਸਾਫ਼ ਕਰਕੇ ਗੈਸ ਵਗੈਰਾ, ਸੈਲਫ ਸੁਲਫ। ਪਹਿਲਾਂ ਗੱਡੀ ਨਾਲ ਹੀ ਲੈ ਕੇ ਗਿਆ ਆਪਦੀ।
ਆ ਜਾਓ ਜੀ, ਖਾ ਲਓ ਚੌਲ। ਦੇਖੋ ਟੇਸਟੀ ਟੇਸਟੀ ਚੌਲ। ਭੁੱਖ ਲੱਗੀ ਵੀ ਹੈ ਹੁਣ। ਅੰਕਲ ਵਰਗੇ ਨੂੰ ਉਡੀਕ ਰਹੀ ਸੀਗੀ, ਉਹਨਾਂ ਨੇ ਆਉਣਾ ਸੀਗਾ ਸਮਾਨ ਲੈ ਕੇ। ਸਵੇਰੇ ਫੋਨ ਕਰਿਆ ਸੀਗਾ ਇਹ ਡੈਡੀ ਨੂੰ, ਫਤਿਹ ਡੈਡੀ ਨੂੰ, ਕਹਿੰਦੇ ਵੀ 11:30 ਵਜੇ ਸਮਾਨ ਲਿਆਵਾਂਗੇ, ਗੇਟ ਖੋਲ੍ਹ ਦਿਓ। ਤਾਂ ਕਰਕੇ ਮੈਂ ਸੁੱਤੀ ਨਹੀਂ ਮੈਂ ਵੀ ਦੁਪਹਿਰੇ ਹੁਣ। ਤੇ ਹੁਣ ਸਮਾਨ ਲਾ ਕੇ ਉਹ ਬਾਹਰ ਪੁੱਟੀ ਵਗੈਰਾ ਥੈਲੇ ਲਿਆਏ ਸੀ, ਪੁੱਟੀ ਕਰਵਾਉਣੀ ਅੰਕਲ ਨੇ ਕੋਠੀ ਨੂੰ, ਇਸ ਕਰਕੇ ਮੈਂ ਹੁਣ ਫਿਰ ਉਹ ਸਮਾਨ ਲਾਹ ਗਏ ਸੀਗੇ, ਉਹਨਾਂ ਨੂੰ ਉਡੀਕਦੀ ਸੀ ਪਹਿਲਾਂ ਮੈਂ। ਤੇ ਹੁਣ ਚਲੇ ਗਏ ਸਮਾਨ ਲਾਹ ਕੇ, ਤੇ ਹੁਣ ਮੈਂ ਖਾਣ ਲੱਗੀ ਚੌਲ। ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਫਿਰ ਤੁਹਾਨੂੰ। ਖਾ ਲਈਏ ਹੁਣ ਚੌਲ, ਭੁੱਖ ਲੱਗੀ ਪਈ ਆ ਮੈਨੂੰ। ਹੁਣ ਮੈਂ ਚੌਲ ਖਾ ਕੇ ਹੋ ਗਈ ਫ੍ਰੀ, ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਏ ਕੁਛ। ਤੇ ਇਹ ਜਿਹੜਾ ਅੰਕਲ ਸਮਾਨ ਲੈ ਕੇ ਆਏ ਆ ਹੁਣ, ਪੁੱਟੀ ਵਗੈਰਾ ਦੇ ਥੈਲੇ ਲੈ ਕੇ ਆਏ ਹੋਏ ਆ। ਤੇ ਕੱਲ੍ਹ ਵੀ ਇਹਨਾਂ ਨੇ ਥੋੜ੍ਹਾ ਜਿਹਾ ਕੰਮ ਕਰਵਾਇਆ ਸੀ। ਆ ਬੈਕ ਸਾਈਡ ਦੇਖ ਰਹੀ ਹਾਂ ਤੁਹਾਨੂੰ, ਕੰਧ ਤੇ ਤਰੇੜਾਂ ਜਿਹੀਆਂ ਇਹ ਸੀਗੀਆਂ ਆਈਆਂ ਹੋਈਆਂ, ਤੇ ਇਹ ਭਰਵਾਈਆਂ ਸੀ ਕੱਲ੍ਹ ਅੰਕਲ ਨੇ ਮਿਸਤਰੀ ਲਾ ਕੇ। ਤੇ ਹੁਣ ਅੱਜ ਸਮਾਨ ਲੈ ਕੇ ਆਏ ਪੁੱਟੀ ਵਗੈਰਾ, ਤੇ ਕੱਲ੍ਹ ਨੂੰ ਪੁੱਟੀ ਵਾਲਾ ਉਹ ਆਉਣਗੇ ਮਿਸਤਰੀ, ਪੁੱਟੀ ਵਗੈਰਾ ਕਰਨ ਲੱਗ ਜਾਣਗੇ, ਸ਼ੁਰੂ ਕਰ ਦੇਣਗੇ ਕੱਲ੍ਹ ਨੂੰ। ਤੇ ਇਹ ਅੰਕਲ ਨੇ ਵਿਕਾਊ ਕਰੀ ਹੋਈ ਹੈ ਕੋਠੀ, ਤੇ ਇਹ ਬਸ ਇਹਦਾ ਕਰਕੇ ਨਹੀਂ ਸੀ ਵਿਕ ਰਹੀ, ਪੁੱਟੀ ਫੱਟੀ ਕਰਵਾਉਣ ਵਾਲੀ ਸੀ ਨਾ, ਤਰੇੜਾਂ ਜਿਹੀਆਂ ਆਈਆਂ ਪਈਆਂ ਸੀ, ਉਹ ਭਰਾਈਆਂ, ਤਾਂ ਕਰਕੇ ਦੇਖਣ ਤਾਂ ਬਹੁਤ ਆਉਂਦੇ ਆ, ਪਰ ਇਹ ਵਿਕ ਨਹੀਂ ਸੀ ਰਹੀ ਕੋਠੀ। ਤੇ ਹੁਣ ਤਾਂ ਕਰਕੇ ਅੰਕਲ ਇਹਦਾ ਕੰਮ ਕਰਵਾਉਣ ਲੱਗੇ ਹੈਗੇ, ਪੁੱਟੀ ਵਗੈਰਾ ਕਰਵਾਉਣਗੇ ਹੁਣ, ਕੱਲ੍ਹ ਨੂੰ ਲੱਗ ਜਾਣਾ ਮਿਸਤਰੀ ਨੇ। ਚਲੋ ਵਧੀਆ ਗਾ, ਸਮਾਂ ਦੀ ਇਹ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜੂਗਾ ਤੇ ਅਗਲੇ ਮਹੀਨੇ ਤੱਕ ਵਧੀਆ ਉਹ ਹੋ ਜੂਗਾ। ਨਹੀਂ ਅਗਲੇ ਮਹੀਨੇ ਮੈਨੂੰ ਵੀ ਔਖਾ ਹੋ ਜਾਂਦਾ, 3 ਤਰੀਕ ਤੋਂ ਲੱਗ ਜਾਣਾ, 9 ਮੰਥ ਲੱਗ ਜਾਣਾ ਮੈਨੂੰ ਪ੍ਰੈਗਨੈਂਸੀ ਦਾ, ਤਾਂ ਕਰਕੇ। ਤੇ ਚਲੋ ਇਹ ਤੋਂ ਪਹਿਲਾਂ ਪਹਿਲਾਂ ਵਧੀਆ ਕਲੀਅਰ ਹੋ ਜੂਗਾ। ਤੇ ਕਹਿ ਤਾਂ ਕਿੱਦੇ ਦੇ ਰਿਹਾ ਸੀ ਅੰਕਲ ਕੋਠੀ ਦਾ ਕੰਮ ਕਰਵਾਉਣ ਨੂੰ, ਪਰ ਇਹਨਾਂ ਨੂੰ ਮਿਸਤਰੀ ਵਗੈਰਾ ਨਹੀਂ ਸੀ ਮਿਲ ਰਿਹਾ ਕੋਈ। ਹੁਣ ਚੱਲ ਵਧੀਆ ਹੋ ਜੂਗਾ, ਪਹਿਲਾਂ ਪਹਿਲਾਂ ਮੈਂ ਸਾਫ਼ ਸਫਾਈ ਜੀ ਹੋ ਜੂਗੀ, ਤੇ ਮੈਂ ਚੱਲ ਸਾਰਾ ਇਹਦਾ ਕਲੀਅਰ ਹੋ ਜੂਗਾ ਕੋਠੀ ਦਾ, ਫਿਰ ਵੇਖੀ ਜਾਊਗੀ, ਜਦੋਂ ਵਿਕੂਗੀ ਉਦੋਂ ਵੇਖਾਂਗੇ ਕੀ ਕਰਾਂਗੇ, ਹੋਰ ਵੇਖ ਲਾਂਗੇ ਕੋਈ ਕਿਰਾਏ 'ਤੇ ਮਕਾਨ ਜਾਂ।
ਹੋਰ ਫਤਿਹ ਹਜੇ ਉੱਠਿਆ ਨਹੀਂ ਹੈਗਾ, ਇੱਧਰ ਪਿਆ ਹੀ ਸੀਗਾ। ਮੈਂ ਕਿਹਾ ਚੱਲ ਇੰਨੇ ਗੱਲਾਂ ਬਾਤਾਂ ਹੀ ਕਰ ਲਈਏ ਤੁਹਾਡੇ ਨਾਲ। ਕੱਲ੍ਹ ਵੀ ਇੱਕ ਮਹੀਨੇ ਬਾਅਦ ਵਲੌਗ ਪਾਇਆ ਸੀਗਾ ਮੈਂ, ਬਸ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ ਘਰੇ, ਉਹਦਾ ਕਰਕੇ ਵਲੌਗ ਨਹੀਂ ਸੀ ਪਾ ਸਕੇ। ਤੇ ਹੁਣ ਫਤਿਹ ਦੇ ਪਾਪਾ ਨੇ ਕਹਿ ਤਾ, ਕਹਿੰਦੇ ਵੀਡੀਓ ਵਗੈਰਾ ਪਾ ਦਿਆ ਕਰ, ਕਹਿੰਦੇ ਹੁਣ ਪਾਉਂਦੀ ਨਹੀਂ ਵੀਡੀਓ, ਤਾਂ ਕਰਕੇ ਹੁਣ ਮੈਂ ਪਾਉਣ ਲੱਗ ਗਈ। ਕੱਲ੍ਹ ਸਟਾਰਟ ਕਰੀ ਸੀਗੀ। ਮਨ ਤਾਂ ਹੈ ਨਹੀਂ ਸੀਗਾ ਵਲੌਗ ਵਗੈਰਾ ਬਣਾਉਣ ਦਾ ਹਜੇ, ਬਸ ਇਹਨਾਂ ਨੇ ਕਹਿ ਤਾ, ਕਹਿੰਦੇ ਬਣਾ ਲਿਆ ਕਰ ਕਹਿੰਦੇ, ਤਾਂ ਕਰਕੇ। ਤੇ ਇੱਕ ਜਦੋਂ ਘਰੋਂ ਜੀ ਚੱਲ ਜਾਂਦਾ ਫਿਰ ਕਿੱਥੇ ਮੁੜ ਕੇ ਹੁੰਦਾ, ਕਾਸੇ ਨੂੰ ਜੀਅ ਨਹੀਂ ਕਰਦਾ ਹੈਗਾ। ਹਜੇ ਜੀਅ ਤਾਂ ਕੋਈ ਕਰਦਾ ਨਹੀਂ ਸੀ ਮੇਰਾ ਵੀਡੀਓ ਵਗੈਰਾ ਬਣਾਉਣ ਨੂੰ ਕੁਛ ਵੀ, ਬਸ ਐਂ ਆ ਵੀ। ਚਲੋ ਮਿਲਦੇ ਆ ਜੀ ਤੁਹਾਨੂੰ ਅਗਲੇ ਵਲੌਗ 'ਚ। ਅੱਜ ਦਾ ਵਲੌਗ ਇੱਥੇ ਐਂਡ ਕਰਨ ਲੱਗੀ ਹਾਂ ਮੈਂ।